ਇਸ ਟਾਈਮ ਇਹ ਤਿੰਨ ਚੀਜ਼ਾਂ ਹੀ ਜ਼ਿਆਦਾ ਚੱਲ ਰਹੀਆਂ, ਤੋਰੀਆ, ਪਾਲਕ ਤੇ ਧਨੀਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਜਿਹੜੀ ਮੂਲੀ ਹੈ ਬਾਈ?
ਮੂਲੀ ਦਾ ਟਾਈਮ ਤਾਂ ਹੈਗਾ, ਪਰ ਹਜੇ ਪੂਰਾ ਟਾਈਮ ਨਹੀਂ ਮੂਲੀ ਦਾ, ਹਫ਼ਤਾ ਰੋਕ ਕੇ ਟਾਈਮ ਆ ਮੂਲੀ ਦਾ, ਗਰਮੀ ਆ।
ਓਕੇ, ਹਜੇ ਗਰਮੀ। ਠੀਕ ਹੈ, ਗਰਮੀ ਹੈ ਜੀ।
ਸਾਡੇ ਕੋਲ ਲਗਭਗ ਪੰਤਾਲੀ ਤੋਂ ਪੰਜਾਹ ਕੰਪਨੀਆਂ ਜੀ, ਜਿਹੜੀਆਂ ਬੀਆਂ ਦੇ ਵਿੱਚ ਸਾਡੇ ਕੋਲ ਲਗਭਗ ਪੰਤਾਲੀ ਤੋਂ ਪੰਜਾਹ ਜਿਹੜੀਆਂ ਪੂਰੀਆਂ ਟੌਪ ਬ੍ਰਾਂਡਡ ਦੀਆਂ ਕੰਪਨੀਆਂ, ਮਲਟੀਨੈਸ਼ਨਲ ਕੰਪਨੀ।
ਠੀਕ ਹੈ ਜੀ। ਮਲਟੀਨੈਸ਼ਨਲ ਕੰਪਨੀ। ਠੀਕ ਹੈ ਜੀ। ਤੇ ਜਿਹੜੀ ਬਾਈ ਜੀ ਅਸੀਂ ਅੱਜ ਤੁਹਾਡੇ ਤੋਂ ਨੌਲੇਜ ਲੈਣੀ, ਅਸੀਂ ਲੈਣੀ ਹੈ ਸਬਜ਼ੀਆਂ ਬਾਰੇ। ਹੁਣ ਜਿਹੜਾ ਅਗਸਤ ਦਾ ਮਹੀਨਾ ਚੱਲ ਰਿਹਾ, ਅੱਜ ਬਾਰਾਂ ਅਗਸਤ ਹੋ ਗਈ ਹੈ ਤੇ ਹੁਣ ਸਬਜ਼ੀਆਂ ਦੀ ਬਿਜਾਂਦ ਵੀ ਚੱਲ ਪਈ ਹੈ।
ਹਾਂਜੀ ਹਾਂਜੀ,
ਜਿਹੜੀ ਇਸ ਟਾਈਮ ਹੁਣ ਸਬਜ਼ੀਆਂ ਕਿਸਾਨ ਵੀਰ ਕਿਹੜੀਆਂ ਕਿਹੜੀਆਂ ਬੀਜ ਸਕਦੇ, ਪਹਿਲਾਂ ਸਾਨੂੰ ਸਬਜ਼ੀਆਂ ਦੱਸੋ ਜੀ। ਪਹਿਲਾਂ ਵੀਡੀਓ ਪਾਈ ਸੀ ਬੁੱਧਵਾਰ, ਪਾਲਕ ਦੀ ਜਿਹੜੀ ਬਿਜਾਈ ਕਰ ਰਹੇ ਸੀਗੇ ਤੇ ਕਿਸਾਨ ਵੀਰਾਂ ਦੇ ਵਿੱਚ ਕਮੈਂਟ ਆਏ ਸੀ ਕਿ ਇੱਕ ਇੱਕ ਕਿੱਲੇ ਦੇ ਵਿੱਚੋਂ ਕਿੰਨੇ ਕੁ ਦੀ ਯਾਨੀ ਇਨਕਮ ਹੋ ਜਾਂਦੀ ਹੈ, ਕਦੋਂ ਤੇ ਕਿੰਨਾ ਬੀਜ ਬੀਜਣਾ ਚਾਹੀਦਾ। ਵੈਸੇ ਤਾਂ ਆਪਾਂ ਉਹਦੇ ਵਿੱਚ ਵੀ ਦੱਸਿਆ ਸੀ, ਪਰ ਆਪਣੇ ਕੋਲੇ ਜਿਹੜੇ ਕਿਸਾਨ ਭਰਾ ਖੜੇ ਆ ਇਹਨਾਂ ਦਾ ਬਹੁਤ ਪੁਰਾਣਾ ਤਜਰਬਾ ਹੈ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਬਹੁਤ ਕਿਸਾਨ ਭਰਾਵਾਂ ਦੇ ਕਮੈਂਟ ਆ ਰਹੇ ਸੀਗੇ ਕਿ ਅਸੀਂ ਕਿਹੜੀ ਸਬਜ਼ੀ ਲਾਈਏ। ਹੁਣ ਜਿਹੜਾ ਕਿਸਾਨ ਵੀਰੋ ਮੌਸਮ ਸੈੱਟ ਹੋ ਗਿਆ, ਠੰਡ ਹੋ ਗਈ ਹੈ ਤੇ ਹੁਣ ਸਬਜ਼ੀਆਂ ਦੀ ਚ ਫੁੱਲ ਤਿਆਰੀ ਹੈ, ਸਬਜ਼ੀਆਂ ਦੀ ਬਿਜਾਂਦ ਫੁੱਲ ਚੱਲ ਰਹੀ ਹੈ। ਆਪਾਂ ਜਿਹੜੀ ਅੱਜ ਸ਼ਾਪ ਤੇ ਖੜੇ ਆ ਕੋਟਕਪੂਰੇ ਨਿਸ਼ਾਂਤ ਸੇਲਜ਼ ਕਾਰਪੋਰੇਸ਼ਨ ਕੋਟਕਪੂਰਾ ਪੁਰਾਣੀ ਦਾਣਾ ਮੰਡੀ ਦੇ ਵਿੱਚ, ਇਹਨਾਂ ਦਾ ਸਾਰਾ ਬੀਆਂ ਦਾ ਹੀ ਕੰਮ ਹੈ ਤੇ ਇਹਨਾਂ ਕੋਲੇ ਹਰ ਇੱਕ ਜਿਹੜੀ ਕੰਪਨੀ ਹੈ, ਬ੍ਰਾਂਡ ਕੰਪਨੀ ਹੈ, ਮਲਟੀਨੈਸ਼ਨਲ ਕੰਪਨੀਆਂ ਬੀਆਂ ਦੀਆਂ। ਤੇ ਬਾਕੀ ਆਪਣੇ ਨਾਲ ਆ ਬਾਈ, ਇਹਨਾਂ ਤੋਂ ਵੀ ਲੈਣੇ ਜਾਣਕਾਰੀ ਕਿ ਕਿਹੜੀਆਂ-ਕਿਹੜੀਆਂ ਹੁਣ ਜਿਹੜੀਆਂ ਸਬਜ਼ੀਆਂ ਚੱਲ ਰਹੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਧੰਨਵਾਦ ਜੀ ਤੁਹਾਡਾ ਸਾਡੇ YouTube channel ਤੇ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਜਗਪਿੰਦਰ ਸਿੰਘ ਜੀ, ਮੰਡੀ ਦੇ ਵਿੱਚ ਭਿੰਦੇ ਦੇ ਨਾਂ ਜਾਣਦੇ ਜੀ।
ਠੀਕ ਹੈ ਜੀ, ਠੀਕ ਹੈ ਜੀ, ਭਿੰਦਾ ਜੀ। ਤੇ ਪਹਿਲਾਂ ਤਾਂ ਆਪਣੀ ਸ਼ਾਪ ਦੀ ਲੋਕੇਸ਼ਨ ਦੱਸੋ, ਕਿੰਨੇ ਨੰਬਰ ਦੁਕਾਨ ਹੈ?
ਸਾਡੀ ਸ਼ਾਪ ਹੈਗੀ ਹੈ ਜੀ ਕੋਟਕਪੂਰੇ ਪੁਰਾਣੀ ਦਾਣਾ ਮੰਡੀ, ਸ਼ਾਪ ਨੰਬਰ ਅਠਾਈ, ਬਿਲਕੁਲ ਮੰਦਿਰ ਦੇ ਸਾਹਮਣੇ।
ਠੀਕ ਹੈ ਜੀ। ਤੇ ਆਪਣੇ ਕੋਲ ਜਿਹੜੀ ਬੀਆਂ ਦੀ ਵੈਰਾਈਟੀ ਆ ਕਿਹੜੀ ਕਿਹੜੀ ਹੈ, ਸਾਰੀ ਮਿਲੂ ਟੋਟਲ?
ਬੀਆਂ ਦੀਆਂ ਵੈਰਾਈਟੀਆਂ ਸਾਡੇ ਕੋਲ ਲਗਭਗ ਪੰਤਾਲੀ ਤੋਂ ਪੰਜਾਹ ਕੰਪਨੀਆਂ ਜੀ, ਜਿਹੜੀਆਂ ਬੀਆਂ ਦੇ ਵਿੱਚ ਸਾਡੇ ਕੋਲ ਲਗਭਗ ਪੰਤਾਲੀ ਤੋਂ ਪੰਜਾਹ ਜਿਹੜੀਆਂ ਪੂਰੀਆਂ ਟੌਪ ਬ੍ਰਾਂਡਡ ਦੀਆਂ ਕੰਪਨੀਆਂ, ਮਲਟੀਨੈਸ਼ਨਲ ਕੰਪਨੀ।
ਠੀਕ ਹੈ ਜੀ। ਮਲਟੀਨੈਸ਼ਨਲ ਕੰਪਨੀ। ਠੀਕ ਹੈ ਜੀ। ਤੇ ਜਿਹੜੀ ਬਾਈ ਜੀ ਅਸੀਂ ਅੱਜ ਤੁਹਾਡੇ ਤੋਂ ਨੌਲੇਜ ਲੈਣੀ, ਅਸੀਂ ਲੈਣੀ ਹੈ ਸਬਜ਼ੀਆਂ ਬਾਰੇ। ਹੁਣ ਜਿਹੜਾ ਅਗਸਤ ਦਾ ਮਹੀਨਾ ਚੱਲ ਰਿਹਾ, ਅੱਜ ਬਾਰਾਂ ਅਗਸਤ ਹੋ ਗਈ ਹੈ ਤੇ ਹੁਣ ਸਬਜ਼ੀਆਂ ਦੀ ਬਿਜਾਂਦ ਵੀ ਚੱਲ ਪਈ ਹੈ।
ਹਾਂਜੀ ਹਾਂਜੀ,
ਜਿਹੜੀ ਇਸ ਟਾਈਮ ਹੁਣ ਸਬਜ਼ੀਆਂ ਕਿਸਾਨ ਵੀਰ ਕਿਹੜੀਆਂ-ਕਿਹੜੀਆਂ ਬੀਜ ਸਕਦੇ, ਪਹਿਲਾਂ ਸਾਨੂੰ ਸਬਜ਼ੀਆਂ ਦੱਸੋ ਜੀ।
ਸਬਜ਼ੀ ਜੀ ਹੁਣ ਜਿਹੜੀ ਮੇਨ ਆ, ਜਿਹੜਾ ਕਿਸਾਨ ਦਾ ਫੋਕਸ ਹੈਗਾ ਤੋਰੀਆ, ਪਾਲਕ ਤੇ ਧਨੀਆ, ਇਹ ਤਿੰਨ ਚੀਜ਼ਾਂ ਤੇ ਕਿਸਾਨ ਦਾ ਫੋਕਸ ਆ।
ਠੀਕ ਹੈ,
ਇਸ ਟਾਈਮ ਇਹ ਤਿੰਨ ਚੀਜ਼ਾਂ ਹੀ ਜ਼ਿਆਦਾ ਚੱਲ ਰਹੀਆਂ, ਤੋਰੀਆ, ਪਾਲਕ ਤੇ ਧਨੀਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਜਿਹੜੀ ਮੂਲੀ ਹੈ ਬਾਈ?
ਮੂਲੀ ਦਾ ਟਾਈਮ ਤਾਂ ਹੈਗਾ, ਪਰ ਹਜੇ ਪੂਰਾ ਟਾਈਮ ਨਹੀਂ ਮੂਲੀ ਦਾ, ਹਫ਼ਤਾ ਰੋਕ ਕੇ ਟਾਈਮ ਆ ਮੂਲੀ ਦਾ, ਗਰਮੀ ਆ।
ਓਕੇ, ਹਜੇ ਗਰਮੀ। ਠੀਕ ਹੈ, ਗਰਮੀ ਹੈ ਜੀ। ਤੇ ਜਿਹੜੀ ਬਾਈ ਤੁਸੀਂ ਮੂਲੀ ਹੈ, ਮੂਲੀ ਹਫ਼ਤੇ ਦੇ ਬਾਅਦ ਕਿਹੜੀ ਬਿਜਾਂਦ ਕਰੋਗੇ, ਕਿਹੜੀ ਕੰਪਨੀ ਦੀ ਬਿਜਾ ਰਹੇ ਹੋ ਬੈਸਟ?
ਮੂਲੀ ਹਫ਼ਤੇ ਹਫ਼ਤੇ ਦੇ ਬਾਅਦ ਤਾਂ ਜੀ ਸਾਡੇ ਕੋਲ ਇੱਕ ਮੂਲੀ ਬਹੁਤ ਸਪੈਸ਼ਲ ਆ ਖੁਸ਼ਹਾਲੀ ਸੀਡ ਦੀ, ਸਿੰਜੈਂਟਾ ਦੀ ਵੀ ਆਪਣੇ ਮਿਲ ਜੂ।
ਠੀਕ ਹੈ ਜੀ,
ਮੂਲੀਆਂ ਸਾਡੇ ਕੋਲ ਲਗਭਗ ਦਸ ਕੰਪਨੀਆਂ ਦੀਆਂ ਹੈਗੀਆਂ, ਤੇ ਜਿਹੜੀ ਮੇਨ ਆ ਸਾਡੇ ਕੋਲ ਖੁਸ਼ਹਾਲੀ ਸੀਡ ਦੀ ਆ ਜਾਂ ਸਿੰਜੈਂਟਾ ਦੀ ਆ, ਬਹੁਤ ਟੌਪ ਦੀਆਂ ਮੂਲੀਆਂ ਦੋਨੇ ਹੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਜਿਵੇਂ ਹੁਣ ਜ਼ਿਆਦਾ ਗਰਮੀ ਦੇ ਵਿੱਚ ਮਤਲਬ ਹਫ਼ਤੇ ਬਾਅਦ ਲਾਉਣੀ ਹੈ, ਕੋਈ ਖਾਣ ਦੇ ਵਿੱਚ ਸਮੱਸਿਆ ਜਾਂ ਸਾਈਜ਼?
ਨਾਲ ਬਿਲਕੁਲ ਮਿੱਠੀ ਹੋਊ, ਸਾਈਜ਼ ਲੰਮਾ ਹੋਊ, ਬਿਲਕੁਲ ਚਿੱਟੀ ਦੁੱਧ ਵਰਗੀ ਮੂਲੀ ਹੋਊ।
ਠੀਕ ਹੈ, ਠੀਕ ਹੈ ਜੀ।
ਤੇ ਬਾਕੀ ਬਈ ਜਿਹੜੀ ਹੁਣ ਪਾਲਕ ਬਾਰੇ ਦੋ ਨੌਲੇਜ ਸਾਨੂੰ, ਪਾਲਕ ਦੀ ਆਪਣੇ ਕੋਲੋਂ ਕਿਹੜੀ ਕਿਹੜੀ ਵੈਰਾਈਟੀ ਮਿਲ ਜੂ?
ਪਾਲਕ ਦੀਆਂ ਲਗਭਗ ਆਪਣੇ ਕੋਲ ਦਸ ਕੰਪਨੀਆਂ ਦੀ ਪਾਲਕ ਮਿਲ ਜੂ ਜੀ।
ਠੀਕ।
ਸ਼ਕਤੀਵਰਧਕ ਦੀ ਮਿਲ ਜੂ, ਉਜਵਲ ਸੀਡ ਦੀ ਮਿਲ ਜੂ, ਮਾਣਿਕ ਸੀਡ ਦੀ ਮਿਲ ਜੂ, ਐਗਰੋ ਸੀਡ ਦੀ ਮਿਲ ਜੂ, ਖੁਸ਼ਹਾਲੀ ਸੀਡ ਦੀ ਮਿਲ ਜੂ। ਹੋਰ ਵੀ ਕਈ ਕੰਪਨੀਆਂ ਜੋ ਮੇਰੇ ਇਸ ਟਾਈਮ ਧਿਆਨ 'ਚ ਨੇ, ਲਗਭਗ ਦਸ ਬਾਰਾਂ ਕੰਪਨੀਆਂ ਦੀ ਪਾਲਕ ਆਪਣੇ ਕੋਲ ਇਸ ਟਾਈਮ ਹਾਜ਼ਰ ਆ।
ਤੇ ਜੇ ਬਾਈ ਗੱਲ ਕਰੀਏ ਆਪਾਂ ਪਾਲਕ ਦੀ ਜਿਹੜੀ ਬਿਜਾਂਦ ਜੇ ਕਿਸੇ ਕਿਸਾਨ ਨੇ ਕਰ ਰਹੀ, ਇੱਕ ਕਨਾਲ ਦੇ ਵਿੱਚ ਤੁਸੀਂ ਕਿੰਨਾ ਪਵਾ ਰਹੇ ਹੋ ਬੀਜ?
ਇੱਕ ਕਨਾਲ ਦੇ ਵਿੱਚ ਜਿਹਦਾ ਹੁਣ ਪਾਉਣਾ ਲਗਭਗ ਅੱਜ ਅੱਜ ਇੱਕ ਦੋ ਦਿਨਾਂ ਦੀ ਬਿਜਾਈ ਕਰਨੀ ਹੈ ਤੇ ਤਿੰਨ ਤੋਂ ਚਾਰ ਕਿਲੋ, ਤੇ ਜੇ ਆਪਾਂ ਬਿਜਾਈ ਕਰਨੀ ਹੈ ਅੱਜ ਤੋਂ ਹਫ਼ਤੇ ਦਸ ਦਿਨ ਬਾਅਦ ਚ, ਫਿਰ ਦੋ ਤੋਂ ਤਿੰਨ ਕਿਲੋ ਕਨਾਲ ਦਾ ਵੀ।
ਹਫ਼ਤੇ ਬਾਅਦ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਮੰਨ ਲਓ ਬਾਅਦ ਚ ਫਿਰ ਠੰਡ ਹੋ ਜੂਗੀ।
ਠੰਡ ਹੋ ਜੂ।
ਹੁਣ ਕਈ ਵਾਰੀ ਉੱਗਣ ਦੀ ਸਮੱਸਿਆ ਜਾਂ
ਹੁਣ ਥੋੜੀ ਗਰਮੀ ਕਰਕੇ ਉੱਗਣ ਦੇ ਵਿੱਚ ਥੋੜੀ ਜਿਹੀ ਪ੍ਰੋਬਲਮ ਆਉਂਦੀ, ਜ਼ਿਆਦਾ ਨਹੀਂ ਆਉਂਦੀ, ਥੋੜੀ ਪ੍ਰੋਬਲਮ ਆਊ ਉੱਗਣ ਦੇ ਵਿੱਚ ਠੰਡ ਕਰਕੇ, ਗਰਮੀ ਕਰਕੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਹੁਣ ਜਿਵੇਂ ਬਈ ਕਈ ਜ਼ਿਮੀਂਦਾਰ ਕੀ ਕਰਦੇ ਆ, ਪਾਲਕ ਬੀਜ ਕੇ ਉੱਤੇ ਸਟੰਪ ਸਪਰੇਅ ਕਰ ਦਿੰਦੇ ਆ, ਉਹਦੇ ਨਾਲ ਕੋਈ ਫਰਕ ਤਾਂ ਨਹੀਂ ਪੈਂਦਾ ਉੱਗਣ ਦੇ?
ਉੱਗਣ ਦੇ ਇੱਕ ਪੈਸੇ ਦਾ ਫਰਕ ਨਹੀਂ ਪੈਂਦਾ ਜੀ, ਸਟੰਪ ਦਾ ਰਿਜ਼ਲਟ ਬਹੁਤ ਵਧੀਆ ਆਉਂਦਾ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ, ਓਕੇ,
ਤੇ ਜਿਹੜਾ ਬੀਜ ਨੰਗਾ ਸਟੰਪ ਨੇ ਉਹ ਨਹੀਂ ਉੱਗਣ ਦੇਣਾ, ਢਕਿਆ ਹੋਣਾ ਚਾਹੀਦਾ ਬੀਜ, ਪ੍ਰੋਪਰ ਉਗਰੂਗਾ ਪਾਲਕ।
ਠੀਕ ਹੈ ਬਈ। ਤੇ ਜੇ ਬਈ ਆਪਾਂ ਮੰਨ ਲਓ ਚਲੋ ਗੱਲ ਕਰੀਏ, ਤੁਹਾਡਾ ਵੀ ਤਜਰਬਾ ਬਹੁਤ ਆ, ਜੇ ਇਹਦੇ ਵਿੱਚ ਖਾਦ ਕੋਈ ਕਿਸਾਨ ਭਰਾ ਪਾਉਣੀ ਚਾਹੁੰਦਾ, ਕਿਹੜੀ ਕਿਹੜੀ ਖਾਦ ਜ਼ਰੂਰੀ ਹੈ ਬੀਜਾਈ ਸਮੇਂ?
ਖਾਦ ਜੇ ਬਿਜਾਈ ਸਮੇਂ ਆਪਾਂ ਪਾਉਣੀ ਹੈ ਜੀ ਕਿ ਸਭ ਤੋਂ ਪਹਿਲਾਂ ਤਾਂ ਪਾਓ ਜੀ ਡੀਏਪੀ ਪੰਦਰਾਂ ਤੋਂ ਵੀਹ ਕਿਲੋ
ਕਿੱਲੇ ਦੀ ਕਿ ਕਨਾਲ ਦੀ?
ਚਾਰਾਂ ਕਨਾਲਾਂ ਦੀ, ਪੰਦਰਾਂ ਤੋਂ ਵੀਹ ਕਿਲੋ ਚਾਰਾਂ ਕਨਾਲਾਂ ਦੀ ਡੀਏਪੀ ਤੇ ਗੱਟਾ ਸੁਫਰ ਦਾ ਥੱਲੇ, ਗੱਟਾ ਸੁਫਰ ਦਾ, ਤੇ ਪੋਟਾਸ਼ ਵੀ ਪਾ ਸਕਦੇ ਆਪਾਂ ਪੰਦਰਾਂ ਤੋਂ ਵੀਹ ਕਿਲੋ ਕਿੱਲੇ ਦੀ।
ਠੀਕ, ਠੀਕ ਹੈ ਜੀ। ਪੋਟਾਸ਼ ਬਈ ਠੰਡੀ ਹੁੰਦੀ ਹੈ ਇੱਕ ਤਾਂ, ਬਾਕੀ ਰੰਗ ਵੀ ਬਣਾਓਗੇ ਹਰਾ।
ਠੰਡੀ ਹੁੰਦੀ ਹੈ ਪੋਟਾਸ਼, ਠੰਡੀ ਹੁੰਦੀ ਹੈ, ਰੰਗ ਵੀ ਬਣਾਓਗੇ, ਪੋਟਾਸ਼ ਠੰਡੀ ਹੁੰਦੀ, ਰੰਗ ਵੀ ਬਣਾਓ।
ਠੀਕ ਹੈ।
ਬਾਕੀ ਸਾਡਾ ਪਾਲਕ ਆ ਖੁਸ਼ਹਾਲੀ ਸੀਡ ਦਾ, ਪੰਦਰਾਂ ਤੋਂ ਵੀਹ ਕਟਾਈਆਂ ਦੇਊਗਾ ਜੀ ਇਹ, ਤੇ ਬਿਲਕੁਲ ਹਰਾ ਮੁੱਢ ਰਹੂਗਾ ਐਂਡ ਤੱਕ।
ਇਹ ਫਿਰ ਕਿੰਨੇ ਮਹੀਨੇ ਚੱਲਦਾ ਬਈ?
ਇਹ ਚੱਲੂਗਾ ਜੀ, ਅੱਜ ਆਪਾਂ ਹੁਣ ਲਗਾਉਣੇ ਆ ਤਾਂ ਪੱਚੀ ਤੋਂ ਤੀਹ ਦਿਨਾਂ ਦਾ ਪਹਿਲੀ ਕਟਾਈ ਆਊਗੀ, ਇਹ ਤੋਂ ਬਾਅਦ ਵਾਲੀਆਂ ਕਟਾਈਆਂ ਪੰਦਰਾਂ ਤੋਂ ਵੀਹ ਦਿਨਾਂ ਤੇ, ਤੇ ਫਰਵਰੀ ਤੋਂ ਮਾਰਚ ਤੱਕ ਚੱਲੂਗਾ ਇਹ।
ਅਗਸਤ। ਠੀਕ ਹੈ ਬਈ। ਤੇ ਜਿਵੇਂ ਦੂਜੀਆਂ ਵੈਰਾਈਟੀਆਂ ਪਈਆਂ ਵੀ ਹੋਰ?
ਦੂਜੀਆਂ ਵੀ ਵੈਰਾਈਟੀਆਂ ਬਹੁਤ ਟੌਪ ਦੀਆਂ ਆਪਣੇ ਕੋਲ, ਸੁਪਰ ਸੀਡ ਹੋ ਗਿਆ ਜਿਵੇਂ ਸ਼ਕਤੀ ਵਰਤਕ ਬਹੁਤ ਬ੍ਰਾਂਡਡ ਕੰਪਨੀ ਹੈ, ਉਹਦਾ ਵੀ ਬੀਜ ਮਿਲ ਜੂ ਆਪਣੇ ਕੋਲੋਂ, ਸੁਪਰ ਸੀਡ ਦਾ ਵੀ ਮਿਲ ਜੂਗਾ, ਮਾਨਵਿਕ ਸੀਡ ਦਾ ਵੀ ਮਿਲ ਜੂ, ਗੁੱਡਵਿਲ ਦਾ ਵੀ ਮਿਲ ਜੂਗਾ, ਐਗਰੋ ਸੀਡ ਦਾ ਵੀ ਮਿਲ ਜੂ। ਕੰਪਨੀਆਂ ਬਹੁਤ ਆਪਣੇ ਕੋਲ ਜਿਹੜਾ ਬੀਜ ਆ ਲਗਭਗ ਦਸ ਤੋਂ ਬਾਰਾਂ ਕੰਪਨੀਆਂ ਇਸ ਟਾਈਮ ਅਵੇਲੇਬਲ ਆ।
ਠੀਕ ਹੈ ਜੀ। ਬਾਕੀ ਬਾਈ ਕਿਸਾਨ ਵੀਰੋ, ਜਿਹੜਾ ਨੰਬਰ ਆ ਬਾਈ ਦਾ ਸਕਰੀਨ ਤੇ ਚੱਲ ਰਿਹਾ, ਤੁਸੀਂ ਕੁਛ ਵੀ ਕੋਈ ਰੇਟ ਦਾ ਪੁੱਛਣਾ ਜਾਂ ਕਿਸੇ ਕੰਪਨੀ ਦਾ ਜਾਂ ਹੋਰ ਨੌਲੇਜ ਲੈਣੀ ਹੈ।
ਰੇਟ ਸਾਡੇ ਬਿਲਕੁਲ ਜੈਨੂਅਨ ਰੱਖੇ ਆ ਜੀ, ਰੇਟ ਦੀ ਆਲ ਇੰਡੀਆ ਟਰਾਈ ਕਰਕੇ ਲੈ ਕੇ ਜਾਇਓ ਮਾਲ ਜੀ, ਬਿੱਲ ਪੱਕਾ ਵਿਦ ਜੀਐਸਟੀ ਵਾਲਾ।
ਠੀਕ ਹੈ ਜੀ। ਤੇ ਤੁਸੀਂ ਤੇ ਬਿੱਲ ਬਾਈ ਜੀਐਸਟੀ ਵਾਲਾ ਮਿਲੂ? ਠੀਕ ਹੈ ਜੀ। ਤੇ ਬਾਕੀ ਕਿਸਾਨ ਵੀਰੋ, ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੈ ਤਾਂ ਕਾਲ ਕਰਕੇ ਹੀ ਪੁੱਛ ਸਕਦੇ ਹੋ। ਕਿਸਾਨ ਵੀਰੋ, ਜਿਹੜੇ ਅੱਜ ਆਪਾਂ ਕਿਸਾਨ ਵੀਰ ਕੋਲੇ ਖੜੇ ਆ, ਇਹਨਾਂ ਨੂੰ ਪਾਲਕ ਦੀ ਖੇਤੀ ਕਰਦਿਆਂ ਨੂੰ ਬਾਰਾਂ ਤੋਂ ਤੇਰਾਂ ਸਾਲ ਹੋ ਗਏ ਆ। ਤੇ ਕਿਸਾਨ ਵੀਰੋ, ਜਿਹੜੀ ਆਪਾਂ ਇੱਕ ਪਹਿਲਾਂ ਵੀਡੀਓ ਪਾਈ ਸੀ ਬੁੱਧਵਾਰ, ਪਾਲਕ ਦੀ ਜਿਹੜੀ ਬਿਜਾਈ ਕਰ ਰਹੇ ਸੀਗੇ, ਤੇ ਕਿਸਾਨ ਵੀਰਾਂ ਦੇ ਵਿੱਚ ਕਮੈਂਟ ਆਏ ਸੀ ਕਿ ਇੱਕ ਇੱਕ ਕਿੱਲੇ ਦੇ ਵਿੱਚੋਂ ਕਿੰਨੀ ਕੁ ਇਹਦੀ ਯਾਨੀ ਇਨਕਮ ਹੋ ਜਾਂਦੀ ਹੈ।
ਕਦੋਂ ਤੇ ਕਿੰਨਾ ਬੀਜ ਬੀਜਣਾ ਚਾਹੀਦਾ। ਵੈਸੇ ਤਾਂ ਆਪਾਂ ਉਹਦੇ ਵਿੱਚ ਵੀ ਦੱਸਿਆ ਸੀ, ਪਰ ਆਪਣੇ ਕੋਲੇ ਜਿਹੜੇ ਕਿਸਾਨ ਭਰਾ ਖੜੇ ਆ, ਇਹਨਾਂ ਦਾ ਬਹੁਤ ਪੁਰਾਣਾ ਤਜਰਬਾ ਹੈ ਤੇ ਬਾਕੀ ਇਹ ਜਿਹੜੀ ਆਪਾਂ ਸਾਰੀ ਗੱਲਬਾਤ ਕਰਦੇ ਆ, ਇਨਕਮ ਕਿੰਨੀ ਕੁ ਹੋ ਜਾਂਦੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਕੀ ਹੈ ਜੀ?
ਅਵਤਾਰ ਸਿੰਘ।
ਠੀਕ ਹੈ ਜੀ, ਪਿੰਡ ਬਾਈ?
ਕੋਠੇ ਸਾਨੀਆਂ, ਕੋਟਕਪੂਰਾ।
ਕੋਟਕਪੂਰਾ ਦੇ ਨਾਲ ਹੀ।
ਹਾਂਜੀ।
ਜਿਹੜੀ ਪਾਲਕ ਦੀ ਖੇਤੀ ਬਾਈ ਕਰਦੇ ਨੂੰ ਤੁਹਾਨੂੰ ਕਿੰਨਾ ਕੁ ਸਾਲ ਹੋ ਗਏ ਜੀ?
ਬਾਰਾਂ ਤੋਂ ਪੰਦਰਾਂ ਸਾਲ ਜੀ।
ਠੀਕ ਹੈ ਜੀ। ਬਾਈ, ਜੇ ਆਪਾਂ ਗੱਲ ਕਰੀਏ ਪਾਲਕ ਦੀ ਖੇਤੀ ਕਰਨ ਲੱਗਿਆ ਵਾਹਣ ਇੱਕ ਤਾਂ ਸੁੱਕਾ ਵਾਹ ਕੇ ਰੱਖਣਾ ਚਾਹੀਦਾ ਬਈ, ਤੇ ਜੇ ਇਹਦੀ ਆਪਾਂ ਬਿਜਾਈ ਕਰਾਂਗੇ ਤਾਂ ਕਿਹੜੇ ਮਹੀਨੇ ਜ਼ਿਆਦਾ ਬੈਸਟ ਹੈ ਜੀ?
ਹਾਂਜੀ, ਸੁੱਕਾ ਹੋ ਕੇ ਰੱਖਣਾ ਚਾਹੀਦਾ। ਅਗਸਤ ਦੇ ਮਹੀਨੇ ਜੀ।
ਅਗਸਤ ਜੀ?
ਹਾਂਜੀ।
ਜਿਵੇਂ ਹੁਣ ਅਗਸਤ, ਅੱਜ ਬਾਰਾਂ ਅਗਸਤ ਹੋ ਗਈ, ਹੁਣ ਮੌਸਮ ਸੈੱਟ ਹੈ ਤੇ ਵੀ ਹੁਣ ਕੋਈ ਇਹ ਵਧੀਆ ਉੱਗਰੂਗਾ, ਕੋਈ ਸੜਨ ਦੀ ਸਮੱਸਿਆ ਨਹੀਂ ਆਉਂਦੀ?
ਹਾਂਜੀ ਹਾਂਜੀ ਹਾਂਜੀ। ਨਹੀਂ ਆਉਂਦੀ।
ਠੀਕ ਹੈ ਜੀ।
ਬਸ ਇੱਕ ਖੇਲਾਂ 'ਚ ਗਾਜੇ ਦਿੰਦੇ ਰਹਿਣਾ ਛੇਤੀ ਤੋਂ ਛੇਤੀ, ਪਾਣੀ ਦਿੰਦੇ ਰਹਿਣਾ।
ਖੇਲਾਂ ਦੇ ਵਿੱਚ ਠੀਕ ਹੈ ਬਈ, ਤੁਸੀਂ ਖੇਲਾਂ ਤੇ ਲਾਉਣੇ ਬਈ?
ਹਾਂਜੀ, ਵੱਟਾਂ ਤੇ ਖੇਲਾਂ ਤੇ ਲੱਗਦਾ ਜੀ।
ਠੀਕ ਹੈ ਜੀ।
ਹਾਂਜੀ, ਆਮ ਭਰਾ ਥੱਲੇ ਬੀਜ ਦਿੰਦੇ, ਉਹ 'ਚ ਕੱਖ ਹੋ ਜਾਂਦਾ ਜਾਂ ਵੀ ਪਾਣੀ ਨਹੀਂ ਦਿੱਤਾ ਜਾਂਦਾ, ਉੱਭਰ ਕੇ ਮੱਚ ਜਾਂਦਾ।
ਠੀਕ ਹੈ ਜੀ। ਠੀਕ ਹੈ ਬਈ। ਠੀਕ ਹੈ ਬਈ। ਜੇ ਮੰਨ ਲਓ ਬਈ ਵੈਸੇ ਹੁਣ ਚਲੋ ਮੌਸਮ ਠੰਡਾ ਜੀ, ਵੈਸੇ ਵੀ ਬਿਜਾਈ ਕੀਤੀ ਹੋਵੇ ਤੇ ਸਟੰਪ ਕਰ ਦਈਏ, ਫੇਰ ਤਾਂ ਕੱਖ ਦੀ ਸਮੱਸਿਆ ਨਹੀਂ ਆਉਂਦੀ?
ਹਾਂਜੀ, ਠੰਡਾ ਨਹੀਂ ਆਉਂਦੀ।
ਠੀਕ ਹੈ ਬਈ। ਤੇ ਬਈ ਜੇ ਆਪਾਂ ਗੱਲ ਕਰੀਏ ਥੱਲੇ ਖਾਦ ਖੁਰਾਕ ਦੀ ਤਾਂ?
ਹਾਂਜੀ, ਬਸ ਇਹਦੇ ਇਕੱਲੀ ਡਾਈਮੋਨੀਆ ਪਾ ਸਕਦੇ ਹਾਂ ਜੀ।
ਠੀਕ ਹੈ, ਡੀਏਪੀ।
ਹਾਂਜੀ।
ਡੀਏਪੀ ਤੇ ਜਿਵੇਂ ਕੋਈ ਸੁਪਰ ਜਾਂ ਡੀ ਪੋਟਾਸ਼ ਪੂਸ਼ ਇਹ ਚੀਜ਼ਾਂ ਨਹੀਂ ਲੋੜ?
ਨਹੀਂ ਜੀ, ਇਕੱਲੀ ਡਾਈਮੋਨੀਆ ਜੀ।
ਕਈ ਜ਼ਿਮੀਂਦਾਰ ਕਹਿੰਦੇ ਆ ਨਾ ਵੀ ਪੋਟਾਸ਼ ਪਾ ਦੇ, ਠੰਡੀ ਹੁੰਦੀ ਹੈ, ਮਿਰਚਾਂ ਹੀ ਟਾਈਪ ਜਿਵੇਂ ਐਮਓਪੀ, ਉਹਦਾ ਕੋਈ ਪੈਂਦਾ ਫਰਕ ਜੀ?
ਹਾਂਜੀ ਹਾਂਜੀ, ਪਰ ਜੇ ਕੋਈ ਵਾਹਨ ਤੇ ਕੋਈ ਜ਼ਿਆਦਾ ਨਰਮ ਹੈ ਤੇ ਪਾਇਆ ਜਾਂਦਾ, ਜੇ ਗੁੜ ਵਰਗੀ ਪਹਿਲਾਂ ਜ਼ਮੀਨ ਵਧੀਆ ਹੈ।
ਜੇ ਨਰਮ ਫੇਰ ਫਿਰ ਠੀਕ ਹੈ। ਹਾਂ ਜਿਵੇਂ ਹਾਂ, ਜੇ ਕਿਸਾਨ ਵੀ ਤੁਹਾਡਾ ਮੰਨ ਲਓ ਵੀ ਵਾਹਣ ਨਰਮ ਹੈ ਤਾਂ ਤੁਸੀਂ ਪੋਟਾਸ਼ ਜ਼ਰੂਰ ਪਾਓ, ਜਿਵੇਂ ਮਿਰਚਾਂ ਹੀ ਵਰਗੀ ਹੁੰਦੇ ਐਮਓਪੀ। ਬਾਕੀ ਬਾਈ ਦਾ ਜਿਹੜਾ ਵਾਹਣ ਆ, ਇਹਦਾ ਦਾ ਤਾਂ ਵਾਹਣ ਫੁੱਲ ਭਾਰਾ ਹੈ, ਨਹਿਰ ਦੇ ਨਾਲ ਪੂਰਾ ਭਾਰਾ ਬਈ।
ਹਾਂਜੀ ਹਾਂ, ਹਾਂਜੀ ਹਾਂਜੀ
ਠੀਕ ਹੈ ਜੀ। ਜੇ ਬਾਈ ਆਪਾਂ ਗੱਲ ਕਰੀਏ ਪਾਲਕ ਦੀ ਖੇਤੀ ਦੀ ਤਾਂ ਇਹ ਆਪਾਂ ਨੂੰ ਕਿੰਨੇ ਦਿਨਾਂ ਬਾਅਦ ਇਨਕਮ ਦੇਣ ਲੱਗ ਜਾਂਦੀ ਹੈ ਤੇ ਕਦੋਂ ਤਿਆਰ ਹੋ ਜਾਂਦਾ ਪਾਲਕ?
ਹਾਂਜੀ। ਕਨਾਲ ਦੇ ਇਹ ਸਾਡੇ ਏਰੀਏ 'ਚ ਜੀ ਬਾਈ ਤੋਂ ਪੱਚੀ ਦਿਨਾਂ 'ਚ ਟੱਕ ਲੱਗ ਜਾਂਦਾ, ਜਿਵੇਂ ਕਿ ਅਸੀਂ ਅੱਜ ਬਿਜਾਈ ਕਰਾਂਗੇ।
ਠੀਕ ਹੈ ਜੀ। ਬਾਈਆਂ ਤੀਹਾਂ ਦਿਨਾਂ ਬਾਅਦ ਤੁਸੀਂ ਟੱਕ ਲਾ ਦਿਓਗੇ।
ਹਾਂਜੀ, ਟੱਕ ਲਾ ਦਿੰਦੇ ਹਾਂ ਅਸੀਂ ਇਹਨੂੰ।
ਜਿਵੇਂ ਕਈ ਵਾਹਣ ਕਿਸਾਨ ਵੀਰੋ ਕੋਈ ਦਰਮਿਆਨੇ ਹੁੰਦੇ ਆ, ਖੁਸ਼ਕ ਹੁੰਦੇ, ਉੱਥੇ ਤਾਂ ਫਿਰ ਮੰਨ ਲਓ ਤੀਹ ਕੁ ਦਿਨ ਲੈ ਜਾਂਦੇ।
ਹਾਂਜੀ, ਪੱਚੀ ਉਹਨਾਂ ਦਾ ਚੱਲ ਪੂਗਾ, ਕਿਤੇ ਵੀ ਹੋਵੇ ਜੀ।
ਠੀਕ ਹੈ, ਠੀਕ ਹੈ ਜੀ, ਚੱਲ ਹੀ ਪੈਂਦਾ ਜੀ।
ਹਾਂਜੀ, ਚੱਲ ਹੀ ਪੈਂਦਾ ਜੀ।
ਤੇ ਇਹ ਚੱਲਦਾ ਬਾਈ ਜੀ ਫਿਰ ਕਿੰਨੇ ਮਹੀਨੇ ਗਾਂ ਲਗਾਤਾਰ ਕਿੰਨੀਆਂ ਫੁੱਟਾਂ ਦੇ ਜਾਂਦਾ ਜੀ?
ਇਹ ਵੇਖ ਲਓ ਜੀ, ਸਾਰੀ ਠੰਡ ਹੀ ਕੱਢਣੀ ਹੈਗੀ ਆ, ਜਨਵਰੀ ਫਰਵਰੀ ਤੱਕ ਜਾ ਵੜਦਾ।
ਠੀਕ ਹੈ ਜੀ, ਜਾਂ ਵੜਦੇ ਫਰਵਰੀ ਦੇ। ਠੀਕ ਹੈ ਜੀ।
ਹਾਂਜੀ,
ਜੇ ਆਪਾਂ ਬਾਈ ਗੱਲ ਕਰੀਏ ਇੱਕ ਕਿੱਲੇ ਦੇ ਵਿੱਚੋਂ ਕਿੰਨੀ ਕੁ ਆਪਾਂ ਨੂੰ ਇਨਕਮ ਹੋ ਜਾਂਦੀ, ਜਾਂ ਕਨਾਲ ਦੀ ਦੱਸ ਦਿਓ।
ਇਹ ਸਾਡਾ ਆਈਡੀਆ ਤਾਂ ਹੀ ਕਨਾਲ ਦਾ ਜੀ, ਅਸੀਂ ਚਾਲੀ ਹਜ਼ਾਰ ਰੁਪਇਆ ਵੱਟ ਕੇ ਬਾਕੀ ਲਿਖਣੋਂ ਹਟ ਗਏ ਪੈਸੇ ਬਾਅਦ ਚ।
ਕਨਾਲ ਦਾ, ਠੀਕ ਹੈ ਜੀ। ਠੀਕ ਹੈ, ਬਾਅਦ ਚ ਵੀ ਹੋਰ ਵੀ ਇਨਕਮ ਹੋ ਜਾਂਦੀ।
ਹਾਂਜੀ, ਬਾਅਦ ਚ ਚੱਲਦਾ ਰਿਹਾ ਵੈਸੇ।
ਠੀਕ ਹੈ ਜੀ।
ਮੈਂ ਕਿਹਾ ਪੈਸੇ ਬਹੁਤ ਵੱਟੀ ਵੀ ਆਪਾਂ ਲਿਖਣੇ ਛੱਡ ਤੇ। ਜੇ ਅਸੀਂ ਕੋਈ ਪੰਦਰਾਂ ਸੋਲਾਂ ਸੌ, ਦੋ ਹਜ਼ਾਰ, ਬਾਈ ਸੌ ਕਮਾਉਂਦੇ ਸੀ ਤਾਂ ਆ ਕੇ ਲਿਖ ਦਿੰਦੇ ਸੀ ਕਿ ਇਹ ਸਾਨੂੰ ਕਨਾਲ ਥਾਂ ਕੀ ਦਿੰਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਰੇਟ ਤੇ ਨਿਰਭਰ ਕਰਦਾ, ਕੱਲ ਨੂੰ ਰੇਟ ਆ ਵੀਹ ਰੁਪਏ ਪੰਜਾ ਹੋ ਜੇ, ਅੱਜ ਅੱਸੀ ਰੁਪਏ ਪੰਜਾ ਪਾਲਕ ਦਾ ਰੇਟ ਹੈ, ਇਨਕਮ ਰੇਟ ਨਾਲ ਹੀ ਆਉਣੀ ਹੈ ਜੀ।
ਠੀਕ ਹੈ ਜੀ। ਯਾਨੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਯਾਨੀ ਅੰਦਾਜ਼ਾ ਵੀ ਚਾਲੀ ਹਜ਼ਾਰ ਦੀ ਕਨਾਲ ਆਪਾਂ ਨੂੰ ਦੇ ਹੀ ਜਾਂਦਾ।
ਹਾਂਜੀ, ਜਿਹੜਾ ਹੁਣ ਅਗਸਤ ਵਾਲਾ ਜੀ, ਇਹਦਾ ਰੇਟ ਪੰਜਾਹ ਸੱਠ ਤੋਂ ਤਾਂ ਟੁੱਟਦਾ ਨਹੀਂ ਪਿਆ ਜੀ।
ਹਾਂਜੀ, ਠੀਕ ਹੈ ਜੀ।
ਕਿੰਨਾ ਵੀ ਹੋ ਜੇ, ਪੰਜਾਹ ਸੱਠ ਤੋਂ ਘੱਟ ਇਹ ਨਹੀਂ ਵਿਕਦਾ ਪਿਆ।
ਠੀਕ ਹੈ ਜੀ। ਪੰਜਾਹ ਸੱਠ ਰੁਪਏ ਕਿਲੋ ਵੀ?
ਹਾਂਜੀ, ਨਹੀਂ, ਪੰਜ ਗੁੱਟੀਆਂ ਦਾ।
ਪੰਜ ਗੁੱਟੀਆਂ ਦਾ।
ਹਾਂਜੀ ਹਾਂਜੀ, ਕੋਟਕਪੂਰਾ ਮੰਡੀ ਕਰਨ।
ਤੇ ਇੱਥੇ ਫਿਰ ਕੋਟਕਪੂਰੇ ਕਰਦੇ ਜੀ, ਇੱਥੇ ਲੈ ਆਉਣੇ ਜੀ।
ਹਾਂਜੀ,
ਠੀਕ ਹੈ ਜੀ। ਕਿਸਾਨ ਵੀਰੋ, ਜਿਹੜਾ ਬਾਈ ਦਾ ਕਹਿਣਾ ਕਿ ਇੱਕ ਕਨਾਲ ਦੇ ਵਿੱਚੋਂ ਆਪਾਂ ਨੂੰ ਚਾਲੀ ਹਜ਼ਾਰ ਦੀ ਇਨਕਮ ਹੋ ਹੀ ਜਾਂਦੀ ਹੈ ਪਾਲਕ ਦੀ ਖੇਤੀ 'ਚ। ਤੇ ਜੇ ਬਾਈ ਗੱਲ ਕਰੀਏ, ਮੰਨ ਲਓ ਥੱਲੇ ਆਪਾਂ ਤੁਸੀਂ ਡੀਏਪੀ ਪਾ ਦੀ, ਕੋਈ ਹੋਰ ਸਪਰੇਅ ਕਰਨ ਦੀ ਲੋੜ ਪੈਂਦੀ ਹੈ ਕੋਈ?
ਬਸ ਇੱਕ ਕੋਰਾਜਨ ਦੀ ਸਪਰੇਅ ਆ, ਸੁੰਡੀ ਇਹਨੂੰ ਅੱਜ ਕੱਲ੍ਹ ਵੱਧਦੀ ਆ ਸਾਉਣ ਭਾਦੋਂ ਦੇ ਮਹੀਨੇ 'ਚ, ਤੇ ਜਾਂ ਫਿਰ ਖੇਤਾਂ 'ਚ ਸੁੱਧੀ ਡਾਈਮੋਨੀਆ ਪਾ ਕੇ ਇਹਨੂੰ ਮਿੱਟੀ ਜ਼ਰੂਰ ਲਾਓ।
ਠੀਕ ਹੈ ਜੀ। ਠੀਕ ਹੈ ਜੀ। ਸੁੰਡੀ ਵਾਲੀ ਕਰਨੀ ਪੈਂਦੀ ਵੀ?
ਹਾਂਜੀ, ਸਪਰੇਅ ਇਹਨੂੰ ਕਰਨੀ ਜਿਵੇਂ
ਇਹ ਕਿੰਨੇ ਕੁ ਦਿਨਾਂ ਤੋਂ ਆ ਜਾਂਦੀ ਸਮੱਸਿਆ? ਕਿੱਡਾ ਕਿੱਡਾ ਪਾਲਕ ਹੁੰਦਾ ਹੈ?
ਪਾਲਕ ਉੱਗਰਿਆ ਆਊਗਾ ਇੱਕ ਵਾਰੀ ਜੀ, ਜਿਵੇਂ ਦੋ ਕੁ ਪੱਤਿਆਂ 'ਚ ਹੋ ਗਿਆ, ਫਿਰ ਅੱਜ ਕੋਰਾਜਨ ਦੀ ਸਪਰੇਅ ਲਾਈ, ਪੰਦਰਾਂ ਦਿਨਾਂ ਬਾਅਦ ਸਪਰੇਅ ਲੱਗਦੀ ਰਹਿਣੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਜੇ ਚੰਗੀ ਦਵਾ ਪਾਓਗੇ ਤੇ ਪੰਦਰਾਂ ਦਿਨ ਕੱਟ ਜਾਂਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਕਿਸਾਨ ਵੀਰੋ, ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ। ਆਹ ਵੀਡੀਓ ਕਿਵੇਂ ਲੱਗੀ ਕਮੈਂਟ ਦੇ ਵਿੱਚ ਜਰੂਰ ਦੱਸੋ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ। ਠੀਕ ਹੈ ਬਾਈ ਜੀ, ਧੰਨਵਾਦ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਦੋਸਤੋ।